ਪੁਤਾ ਮਾਤਾ ਕੀ ਆਸੀਸ, ਪੁਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਪੁਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ, ਪੂਤਾ ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਪੂਤਾ ਮਾਤਾ ਕੀ ਆਸੀਸ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬੈ ਨ ਵਿਆਪੈ ਚਿੰਤਾ, ਕਬੈ ਨ ਵਿਆਪੈ। ਪੂਤਾ ਮਾਤਾ ਕੀ ਆਸੀਸ। ਪਵਰ ਤੁਮਾਰਾ ਇਹ ਮਨ ਹੋਵੋ, ਪਵਰ ਤੁਮਾਰਾ ਇਹ ਮਨ ਹੋਵੋ, ਹਰ ਚਰਣਾ ਹੋ ਕੌਲਾ, ਹਰ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਨਾਨਕ ਦਾਸ ਉਨ ਸੰਗ ਲਪਟਾਇਓ, ਜੋ ਬੂੰਦੈ ਚਾਤ੍ਰਿਕ ਮੌਲਾ, ਜੋ ਬੂੰਦੈ ਚਾਤ੍ਰਿਕ ਮੌਲਾ। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਕੀ ਆਸੀਸ, ਕੀ ਆਸੀਸ।
ਇਸ ਸ਼ਬਦ ਵਿੱਚ ਜਿੱਥੇ ਇੱਕ ਅੰਤਰਾ ਆਇਆ ਹੈਗਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਅਨੰਦ ਅਨੰਤਾ, ਇਸ ਵਾਲੀ ਅੰਤਰੇ ਨੂੰ ਤੁਸੀਂ ਦੋ ਦੋ ਵਾਰ, ਤਿੰਨ ਤਿੰਨ ਵਾਰ ਪੜ੍ਹ ਸਕਦੇ ਹੋ, ਜਿਸ ਤਰੀਕੇ ਨਾਲ ਕਿਹਾ ਹੈ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਇਸ ਤੋਂ ਬਾਅਦ ਸਦਾ ਚਿਰ ਜੀਵੋ ਦੀ ਵੀ ਦੋ ਤਿੰਨ ਵਾਰ ਆਪ ਜੀ ਅੰਤਰੇ ਵਿੱਚ ਪੜ੍ਹ ਸਕਦੇ ਹੋ, ਰਿਪੀਟ ਕਰ ਸਕਦੇ ਹੋ ਸਦਾ ਚਿਰ ਜੀਵੋ ਸਦਾ ਚਿਰ ਜੀਵੋ ਦੇ ਕਰਕੇ, ਤੇ ਆਪ ਜੀ ਦੋ ਦੋ ਤਿੰਨ ਤਿੰਨ ਵਾਰ ਇਸ ਪੰਕਤੀ ਨੂੰ ਪੜ੍ਹ ਸਕਦੇ ਹੋ। ਬਹੁਤ ਹੀ ਪਿਆਰਾ ਸ਼ਬਦ ਹੈਗਾ। ਆਓ ਦੂਸਰਾ ਸ਼ਬਦ ਵੇਖਦੇ ਹਾਂ। ਦੂਸਰਾ ਸ਼ਬਦ ਹੈਗਾ ਦੋ ਸੌ ਅੱਠ ਤੇ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ। ਇਸ ਦਾ ਵੀ ਆਪਾਂ ਇੱਕ ਅੰਤਰਾ ਕਰਕੇ ਮੈਂ ਆਪ ਜੀ ਨੂੰ ਦੱਸਾਂਗੀ, ਫਿਰ ਆਪ ਜੀ ਨੇ ਪੂਰਾ ਸ਼ਬਦ ਉਸੇ ਤਰੀਕੇ ਦੇ ਨਾਲ ਪੜ੍ਹ ਲੈਣਾ ਹੈ। ਆਓ ਜੀ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹਿ ਬਾਰੰਬਾਰ ਗੁਰ ਹੇਤ ਹੈ, ਸਿਮਰਨ ਤਾਹਿ ਬਾਰੰਬਾਰ ਗੁਰ ਹੇਤ ਹੈ, ਚਰਨ ਕਮ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਏਕ ਪੈਂਡਾ ਜਾਏ ਚੱਲ, ਏਕ ਪੈਂਡਾ ਜਾਏ ਚੱਲ। ਇਹ ਸੀਗਾ ਦੂਸਰਾ ਸ਼ਬਦ। ਇਸ ਤਰੀਕੇ ਦੇ ਨਾਲ ਪੂਰੇ ਸ਼ਬਦ ਦੀ ਆਪ ਜੀ ਨੇ ਪ੍ਰੈਕਟਿਸ ਕਰ ਲੈਣੀ ਔਰ ਇਸ ਤਰੀਕੇ ਨਾਲ ਸ਼ਬਦਾਂ ਦੀ ਪ੍ਰੈਕਟਿਸ ਕਰਕੇ ਆਪ ਜੀ ਸੰਗਤ ਵਿੱਚ ਇਹ ਸ਼ਬਦ ਬੋਲ ਸਕਦੇ ਹੋ। ਅੱਜ ਦੇ ਸ਼ਬਦ ਆਪਣੇ ਛੇ ਸੁਰਾਂ ਵਿੱਚ ਹੈਗਾ ਹੈ ਪੂਰਾ ਸ਼ਬਦ, ਇੱਕ ਦੋ ਤਿੰਨ ਚਾਰ ਪੰਜ ਛੇ। ਤੇ ਸੁਰ ਕਿਹੜੇ ਨੇ? ਰੇ ਗਾ ਮਾ ਤੀਵਰ ਲੱਗੇਗਾ, ਪਾ ਧਾ ਤੇ ਨੀ। ਇਹਨਾਂ ਸੁਰਾਂ ਵਿੱਚ ਪੂਰਾ ਸ਼ਬਦ ਹੈਗਾ ਹੈ। ਆਓ ਵੇਖੋ ਜੀ। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਆਸੀਸ। ਰੇ ਗਾ ਗਾ ਮਾ ਰੇ ਗਾ ਗਾ ਮਾ ਰੇ ਗਾ ਪਾ ਮਾ ਗਾ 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 ਗਾ। ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਮਾਤਾ ਕੀ ਆਸੀਸ। ਧਾ ਧਾ ਪਾ ਪਾ ਮਾ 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 ਪਾ ਧਾ ਪਾ ਮਾ ਮਾ ਗਾ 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 ਗਾ। ਸਥਾਈ ਹੋ ਗਿਆ। ਅੰਤਰਾ ਵੇਖੋ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ, ਨਿਮਖ ਨ, ਨਿਮਖ ਦੋ ਸੁਰਾਂ ਤੇ ਨਾ ਇੱਥੇ ਆਏਗਾ, ਬਿਸਰੋ ਇੱਥੇ ਆ ਜਾਏਗਾ। ਨਿਮਖ ਨ ਬਿਸਰੋ ਬਿਸਰੋ ਤੁਮ ਕੋ ਹਰ ਹਰ, ਬਿਸਰੋ ਤੁਮ ਕੋ ਹਰ ਹਰ। ਗਾ ਪਾ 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 ਧਾ ਧਾ ਨੀ ਪਾ ਧਾ ਧਾ ਨੀ ਧਾ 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 ਧਾ। ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਧਾ ਪਾ ਮਾ ਗਾ ਮਾ ਮਾ ਗਾ ਰੇ ਪਾ ਪਾ ਮਾ ਮਾ ਗਾ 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 ਗਾ। ਸਦਾ ਭਜੋ ਜਗਦੀਸ਼। ਫਿਰ ਉੱਥੋਂ ਸ਼ੁਰੂ ਹੋ ਜਾਏਗਾ। ਪੂਤਾ ਮਾਤਾ ਕੀ ਆਸੀਸ।